ਜੇਕਰ ਤੁਸੀਂ ਆਨ-ਸਕਰੀਨ ਕੀ-ਬੋਰਡ, ਮਤਲਬ ਇਸ ਨਾਲ ਮਾਊਸ ਕਲਿੱਕ ਨਾਲ ਲਿਖਦੇ ਹੋ, ਇੱਥੇ ਲਿਖਦੇ ਹਾਂ ਸਿੱਖ, ਪਹਿਲਾਂ ਸਿਹਾਰੀ ਪਾ ਕੇ ਦੇਖਦੇ ਹਾਂ, ਫਿਰ ਸੱਸਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਿਹਾਰੀ ਸੱਸੇ ਨਾਲ ਨਹੀਂ ਜੁੜੀ। ਸੋ ਪਹਿਲਾਂ ਸੱਸਾ ਪਾਉਣਾ ਹੈ, ਫਿਰ ਸਿਹਾਰੀ, ਹੁਣ ਅੱਧਕ ਪਾਉਂਦੇ ਹਾਂ, ਫਿਰ ਖੱਖਾ। ਹੁਣ ਜਦੋਂ ਇਸ ਨੂੰ ਕਾਪੀ ਕਰੋਗੇ, ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ, ਇੱਥੇ ਸਭ ਕੁਝ ਠੀਕ ਠਾਕ ਦਿਸ ਰਿਹਾ। ਇਸ ਨੂੰ ਕਾਪੀ ਕਰਦੇ ਹਾਂ ਅਤੇ Facebook ਵਿੱਚ ਕਿਸੇ ਨੂੰ ਮੈਂ ਜਾਂ ਸਟੇਟਸ ਲਿਖਦੇ ਹੋ, ਪਹਿਲਾਂ ਤਾਂ ਇਹ ਸਭ ਕੁਝ ਠੀਕ ਠਾਕ ਦਿਖਾਉਂਦਾ ਹੈ, ਜਿਵੇਂ ਕਿ ਇੱਥੇ ਵੀ ਸਿਹਾਰੀ ਸੱਸੇ ਨਾਲ ਜੁੜੀ ਹੋਈ ਹੈ। ਜਦੋਂ ਤੁਸੀਂ ਭੇਜ ਦਿੰਦੇ ਹੋ ਤਾਂ ਇੱਥੇ ਜਿਵੇਂ ਤੁਸੀਂ ਲਿਖਿਆ, ਪਹਿਲਾਂ ਸੱਸਾ ਫਿਰ ਸਿਹਾਰੀ ਅਤੇ ਸਿਹਾਰੀ ਸੱਸੇ ਨਾਲ ਨਹੀਂ ਜੁੜੀ, ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਇਸੇ ਤਰ੍ਹਾਂ ਸਟੇਟਸ ਵਿੱਚ ਦਿਖਾਈ ਦਿੰਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਇਹ ਫੋਨੈਟਿਕ ਕੀ-ਬੋਰਡ ਦੀ ਚੋਣ ਕਰਦੇ ਹੋ, ਇੱਥੇ ਕਲਿੱਕ ਕਰਨਾ ਪਵੇਗਾ ਤੁਹਾਨੂੰ ਅਤੇ ਫੋਨੈਟਿਕ ਕੀ-ਬੋਰਡ ਦਿਖਾਉਣ ਲਈ ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ। ਇੱਥੇ ਕਲਿੱਕ ਕਰਕੇ ਤੁਸੀਂ ਬੰਦ ਅਤੇ ਖੋਲ੍ਹ ਸਕਦੇ ਹੋ। ਸੋ ਜੇਕਰ ਤੁਸੀਂ ਇਸ Keyboard ਨਾਲ ਲਿਖਦੇ ਹੋ, ਇਸ ਨਾਲ ਤੁਹਾਡਾ ਆਪਣਾ Keyboard, ਮਤਲਬ ਇਹ ਵਾਲਾ, ਇਸ Keyboard ਵਿੱਚ ਬਦਲ ਜਾਵੇਗਾ। ਇੱਥੇ ਸਹੀ ਪਹਿਲਾਂ ਹੀ ਪਵੇਗੀ, ਨਾ ਕਿ ਬਾਅਦ ਵਿੱਚ। ਹੁਣ ਪਹਿਲਾਂ ਸਿਹਾਰੀ ਪਾਉਂਦੇ ਹਾਂ, ਮਤਲਬ ਈ ਦੱਬਦੇ ਹਾਂ। ਹੁਣ ਸੱਸਾ, ਫਿਰ ਟਿੱਪੀ, ਫਿਰ ਘੱਗਾ। ਹੁਣ ਜੇਕਰ ਤੁਸੀਂ ਸਿਹਾਰੀ ਬਾਅਦ ਵਿੱਚ ਪਾਉਂਦੇ ਹੋ ਅਤੇ ਨਾਲ ਟਿੱਪੀ ਪਾਉਂਦੇ ਹੋ, ਉਹ ਨਹੀਂ ਜੁੜੇਗੀ। ਪਹਿਲਾਂ ਸੱਸਾ ਪਾਉਂਦੇ ਹਾਂ, ਫਿਰ ਸਿਹਾਰੀ। ਫਿਲਹਾਲ ਤਾਂ ਸਹੀ ਦਿਖਾ ਰਿਹਾ ਹੈ, ਸਿਹਾਰੀ ਸੱਸੇ ਨਾਲ ਜੁੜ ਗਈ ਹੈ, ਪਰ ਜਦੋਂ ਕੋਈ ਹੋਰ ਲਗਾ ਮਾਤਰਾ ਆਉਂਦੀ ਹੈ ਉੱਥੇ ਇਹ ਨਹੀਂ ਜੁੜਦੀ। ਹੁਣ ਜਦੋਂ ਤੁਸੀਂ ਟਿੱਪੀ ਪਾਉਂਗੇ ਤਾਂ ਇਹ ਇਸ ਤਰ੍ਹਾਂ ਦਿਖਾਈ ਦੇਵੇਗੀ। ਹੁਣ ਘੱਗਾ। ਹੁਣ ਜਦੋਂ ਤੁਸੀਂ ਇਸ ਨੂੰ ਕਾਪੀ ਕਰਕੇ Facebook ਤੇ ਸਟੇਟਸ ਜਾਂ ਮੈਸੇਜ ਭੇਜਦੇ ਹੋ ਤੇ ਇਹ ਇਸੇ ਤਰ੍ਹਾਂ ਦਿਖਾਈ ਦਿੰਦੇ ਆ, ਪਰ ਇਹ ਸਿੰਘ ਸਹੀ ਦਿਖਾ ਰਹੀ ਹੈ। ਸੋ ਸੋ ਇਸ ਤਰ੍ਹਾਂ ਸੈਟਿੰਗ ਕਰਨਾ ਫੋਨੈਟਿਕ ਕੀ-ਬੋਰਡ ਨਾਲ ਪਹਿਲਾਂ ਪਾ ਕੇ ਤੁਸੀਂ ਸਿਹਾਰੀ ਸਮੱਸਿਆ ਹੱਲ ਕਰ ਸਕਦੇ ਹੋ।